ਸ਼ੂਗਰ ਦੀ ਗੋਲੀ ਤਾਂ ਲੈ ਰਹੇ ਹੋ? ਕੋਈ ਗੋਲੀ ਲੈ ਰਹੇ ਹੋ?
ਹਾਂ ਜੀ।
ਕਿਹੜੀ ਗੋਲੀ?
ਸਾਨੂੰ ਮਿਲ
ਹੋਰ ਕੋਈ ਪੀਜੀਐਸ ਲਾਇਆ? ਪਰਹੇਜ਼ ਵੀ ਕਰਾਈ ਪਰਹੇਜ਼ ਵੀ ਕਰਾਈ। ਔਰ ਡੈਟੋਲ ਵਾਸਤੇ ਪੀਜੀਐਸ ਲਾਇਆ? ਡੈਟੋਲ ਵਾਸਤੇ ਕਿੱਥੇ ਨਹੀਂ ਲਾਇਆ?
ਵਧੀਆ ਜੀ, ਹੈ ਜੀ।
Thank you.
ਅਭੀ ਪੀਤੀ ਹੈ ਜੀ।
ਹੋਰ ਵੀ?
ਹੋ ਰਹਾ ਜੀ।
ਤੁਸੀਂ
ਹਾਂ ਭਾਈ, ਦੇ ਦੇ। ਇੱਧਰ ਹੋ ਜਾ ਵੀਡੀਓ ਕਰਾ। ਓਕੇ ਜੀ, ਬਸ।
ਇਹ ਤੁਸੀਂ ਤਾਂ ਪੱਤੋ ਤੋਂ ਬਿਲੋਂਗ ਕਰਦੇ ਕਿ ਨਹੀਂ?
ਨਹੀਂ ਜੀ, ਨਹੀਂ।
ਪੱਤੋ ਤੋਂ ਕੌਣ ਹੈ ਮੇਰੇ ਤੋਂ?
ਇਹ ਬਾਈ ਪੱਤੋ ਤੋਂ ਹੈ। ਪੱਤੋ, ਪੱਤੋ।
ਪੱਤੋ ਜੀ।
ਔਰ ਇੰਸਟੀਚਿਊਟ ਚਲਾਉਂਦਾ ਮੈਂ, ਸਾਰਿਆਂ ਦਾ ਧਿਆਨ ਰੱਖਦਾ। ਇਹ ਮੇਰਾ ਫੋਨ ਨੰਬਰ ਹੈ। ਇਹ ਮੈਂ ਦਵਾਈਆਂ ਸਾਰੀਆਂ ਲਿਖੀਆਂ, ਜਿਹੜੀ ਮੇਰੇ ਕੋਲ ਹੈਗੀ ਹੈ ਮੈਂ ਤੁਹਾਨੂੰ ਦੇ ਦਿੰਦਾ। ਬਿਨਾਂ ਨਾਗਾ ਦਵਾਈ ਲੈ, ਬਿਨਾਂ ਨਾਗਾ, ਪਲੀਜ਼ ਹੱਥ ਜੋੜ ਕੇ।
1200 ਕਰੋੜ, 12,000 ਕਰੋੜ ਆ।
ਕਦੇ ਨਹੀਂ ਮਿਸ ਕਰਨੀ।
ਇੱਧਰ ਨੂੰ ਹੋ ਜਾਣਾ ਮੈਂ।
ਖਤਮ ਹੋ ਜਾਣ ਤੁਸੀਂ।
ਦੇਖੋ ਸਰ ਮਾੜਾ।
ਮੇਰਾ ਨੰਬਰ ਨਹੀਂ ਤਾਂ ਬਾਜ਼ਾਰੋਂ ਲੈ ਲਿਓ, ਫਿਕਰ ਨਾ ਕਰਿਓ, ਦੁਕਾਨ ਠੀਕ ਹੈ। ਇਹ ਮੈਂ ਤੁਹਾਨੂੰ 5 ਦਿਨ ਦੀ ਦਵਾਈ ਦਿੱਤੀ ਹੈ, 7 ਦਿਨ ਦੀ ਦੇ ਦਿੰਦਾ, ਹੈ ਨਾ? ਖਤਮ ਕਰਕੇ ਦਵਾਈ ਪੂਰੀ ਮੈਨੂੰ ਤੁਸੀਂ ਸ਼ੂਗਰ ਵੀ ਤੇ ਬਲੱਡ ਪ੍ਰੈਸ਼ਰ ਚੈੱਕ ਕਰਵਾ ਕੇ, ਮੇਰਾ ਨੰਬਰ ਹੈ, ਇਹ ਨੰਬਰ ਤੇ ਮੈਨੂੰ ਦੱਸਣਾ ਹੈ। ਤੁਹਾਡਾ ਨਾਮ ਕੀ ਹੈ? ਸੇਵਕ ਸਿੰਘ। ਪੱਤੋ ਤੋਂ ਮੈਂ ਸੇਵਕ ਬੋਲਦਾ। ਇਹ ਮੇਰਾ ਧਿਆਨ।
ਇੰਨਾ ਇੰਨਾ ਕੁ। ਜੇ ਤੂੰ ਫਿਕਰ ਨਹੀਂ ਕਰਨੀ, ਮੈਨੂੰ ਫੋਨ ਕਰ ਕਿ ਮੇਰਾ ਅੱਜ ਮੇਰਾ ਬਲੱਡ ਪ੍ਰੈਸ਼ਰ ਇੰਨਾ ਹੈ, ਕੱਲ੍ਹ ਮੇਰਾ ਇੰਨਾ ਸੀ, ਪਰਸੋਂ ਇੰਨਾ ਹੈ। ਰੋਜ਼ ਦੀ ਰੋਜ਼ ਦੱਸਿਆ ਕਰ, ਇੰਨਾ ਮੇਰਾ ਬਲੱਡ ਸ਼ੂਗਰ ਹੈ, ਇੰਨਾ ਮੇਰਾ ਬਲੱਡ ਪ੍ਰੈਸ਼ਰ। ਦਵਾਈ ਆਪਾਂ ਵਧਾਈ ਜਾਵਾਂਗੇ। ਜਦੋਂ ਤੈਨੂੰ ਦਵਾਈ ਜਿੰਨੀ ਤੈਨੂੰ ਲੋੜ ਉਦੋਂ ਦੀ ਸੈੱਟ ਕਰਦਾ ਸੀ, ਉਸ ਤੋਂ ਬਾਅਦ ਤੂੰ ਉਹਦੀ ਖਾ ਲਿਆ ਕਰ, ਤੂੰ ਮਸਤ ਰਹੇਂਗਾ। ਠੀਕ ਹੈ? ਇਹ ਤੈਨੂੰ ਬੇਟਾ ਦੇਖੀ ਟੈਸਟ ਸਟਾਰਟ ਕਰਨਾ ਉਹਨਾਂ ਰੋਜ਼ ਇੱਕ ਰੋਜ਼
ਯੂਰਿਕ ਐਸਿਡ ਵਗੈਰਾ, ਕੋਲੇਸਟ੍ਰੋਲ ਵਧਿਆ ਰਿਪੋਰਟਾਂ ਲਿਆਂਦੀਆਂ?
ਐਂਟੀ ਡਾਇਬਟਿਕ ਕਿਹੜੀਆਂ ਆਈਆਂ ਨੇ? ਇੱਕ ਨਾ ਡੈਪਾਗਲਿਫਲੋਜ਼ਿਨ ਨਾਲ ਸੀਗੀ, ਲੱਭੋ ਆਰਾਮ ਨਾਲ। ਮੈਟਫੋਰਮਿਨ ਵੀ ਸੀਗੀ ਸ਼ਾਇਦ ਨਾਲ, ਡੈਪਾਗਲਿਫਲੋਜ਼ਿਨ ਸੀ, ਕੋਈ ਡੱਬਾ ਸੀ ਇਹਨਾਂ ਦੀ ਪੇਟੀ ਚੋਂ ਨਿਕਲਿਆ। ਨਹੀਂ, ਡੈਪਾਗਲਿਫਲੋਜ਼ਿਨ 10 ਮਿਲੀਗ੍ਰਾਮ ਹੈਗਾ ਤੇ ਹੈ, ਇਹ ਮੈਨੂੰ ਐਂ ਲੱਗਦਾ ਵੀ ਦੇਖਿਆ ਇੱਕੋ ਹੀ ਡੱਬਾ ਸੀਗਾ ਬਸ। ਇਹਦਾ ਨਾਮ ਸਾਰਾ ਨੋਟ ਕਰੀ ਜਾਂਦੇ ਨਾ, ਕੁਝ ਐਂਟਰੀ ਹੋ ਰਹੀ ਹੈ ਮੈਨੂੰ ਵਿੱਚੋਂ।
ਦੇਖੋ, ਫੋਨ ਖੋਲ ਕੇ ਦੇਖ,
ਕੀ ਰਿਪੋਰਟ ਕਿੰਨਾ
ਖੋਲ ਕੇ ਦੇਖ ਲਓ ਮਾੜਾ ਜਿਹਾ। ਫੋਨ ਖੋਲ ਕੇ ਦੇਖ ਲਓ।
ਘਿਓ ਮੱਖਣ ਦਾ ਪਰਹੇਜ਼ ਹੈ, ਘਿਓ ਮੱਖਣ ਦਾ ਪਰਹੇਜ਼ ਹੈ, ਆਲੂ ਚਾਵਲ ਦਾ ਪਰਹੇਜ਼ ਹੈ, ਅਰਬੀ ਨਹੀਂ ਖਾਣੀ ਤੇ ਬੇਸਣ ਦੀ ਰੋਟੀ ਖਾਣੀ। ਇਹ ਗੱਲਾਂ ਕੀਤੀਆਂ ਨੇ ਹਨਾ। ਆ ਟੈਸਟ ਇੱਕ ਹੋਰ ਟੈਸਟ ਲਿਖਿਆ, ਦਿਲ ਦਾ ਟੈਸਟ ਹੈ ECG। ਜੇ ਤਾਂ ਮੇਰੇ ਕੋਲ ਹਸਪਤਾਲ ਆ ਜਾਏਗਾ ਤਾਂ ਮੈਂ ਕਰਵਾ ਦੂੰਗਾ। ਤੇ ਬਹੁਤ ਨਹੀਂ ਤਾਂ ਫਿਰ ਕਰਵਾ ਕੇ ਨਾ WhatsApp ਤੇ ਜਵਾਬ ਦਿੰਦਾ ਤਾਂ WhatsApp ਤੇ ਦਵਾਈ ਲੀਵਰ ਦਾ ਟੈਸਟ, ਲੀਵਰ ਦਾ ਨਹੀਂ, ECG heart ਦਾ। ਪੱਤਾ ਜਿਹਾ ਨਹੀਂ ਬਣਾਇਆ ਸੀ ਮਸ਼ੀਨ ਲਾ ਕੇ। ਉਹ ਦੁਬਾਰਾ ਆਉਣਾ ਪੈਣਾ, ਲੋਕਾਂ ਨੂੰ ਲੋੜ ਹੈ ਹਨਾ।
ਦੋ ਨਹੀਂ ਨਿਕਲਿਆ। ਦੇਖੋ। ਹਾਂ, ਕੋਈ ਗੱਲ ਨਹੀਂ। ਆਹ ਦੋ ਗੋਲੀਆਂ ਨੂੰ ਬਚਾ ਲਓ, ਕੋਈ ਨਾ ਤੁਸੀਂ ਲੈ ਕੇ ਆਓ। ਠੀਕ ਹੈ। ਆਹ ਜਿਹੜੀ ਹੈ ਕੈਪਸੂਲ ਇੱਕ ਰਾਤ ਨੂੰ ਸੌਣ, ਆਹ ਗੋਲੀ ਇੱਕ ਰੋਜ਼ ਦੀ, ਠੀਕ ਹੈ। ਬਲੱਡ ਪ੍ਰੈਸ਼ਰ ਰੋਜ਼ ਚੈੱਕ ਕਰਨਾ, ਰੋਜ਼ ਚੈੱਕ ਕਰਨਾ, ਸ਼ੂਗਰ ਰੋਜ਼। ਫਿਰ ਹੌਲੀ ਹੌਲੀ ਦਵਾਈ ਵਧਾਉਣੀ ਪੈਂਦੀ। ਇਹ ਹੌਲੀ ਹੌਲੀ ਆਪਾਂ ਨੂੰ ਦਵਾਈ ਵਧਾਉਣੀ ਪੈਂਦੀ, ਪਰ ਇੱਕ ਵਾਰੀ ਦਵਾਈ ਤੁਸੀਂ ਸਾਈਕਲ ਫਿਰ ਤਾਂ ਦੇਖੋ ਆਪੇ ਅੱਖਾਂ ਮੀਚ ਕੇ ਲੈ ਜਾਏਗਾ, ਫਿਰ ਡਾਕਟਰ ਨੂੰ 10 ਦੋ ਦਿਨ ਇੱਕ ਵਾਰੀ ਆਪਾਂ ਨੂੰ ਕੰਟਰੋਲ ਕਰਨੀ ਸੀ। ਹੁਣ ਤਾਂ ਤੁਸੀਂ ਚੰਗੀ ਤਰ੍ਹਾਂ ਮਿੱਥੀ ਹੈ ਨਾ, ਅੱਜ ਤਾਂ 2 ਦਿਨ ਹੀ ਹੋਏ ਨੇ। ਇਹ ਤੁਹਾਨੂੰ ਮੈਂ ਤੁਸੀਂ 5 ਦਿਨਾਂ ਦੀ ਦਵਾਈ ਲੈ ਲਓ ਚਾਹੇ 7 ਦਿਨਾਂ ਦੀ ਲੈ ਲਓ, ਕਰਕੇ ਮੈਨੂੰ ਫੋਨ ਤੇ ਸਾਰੀ ਗੱਲ, ਸ਼ੂਗਰ ਦੁਬਾਰਾ ਚੈੱਕ ਕਰਾ ਕੇ ਮੈਨੂੰ ਫੋਨ ਤੇ ਦੁਬਾਰਾ। ਜੋ ਮੱਖਣ ਦਾ ਪਰਹੇਜ਼ ਹੈ ਤੁਹਾਡੇ ਵਾਸਤੇ। ਮੈਡੀਕਲ ਕੈਂਪ
ਪੰਜਾਂ
ਹੈ ਹੁਣੇ। ਹਾਂ, thank you, ਮੈਂ ਕਰਦਾ ਫੋਨ ਤੇ।
ਹਾਂਜੀ, ਠੀਕ ਹੋ ਗੋਡੇ ਦੋਨੋਂ ਹੈ, ਖੋਲਿਓ ਜਰਾ, ਐ ਕਰਿਓ, ਐ ਕਰੋ ਇੱਕ ਵਾਰੀ ਐ। ਗੋਡੇ ਨਾ ਕਸੇ ਪਏ। ਕਿੰਨੀ ਉਮਰ ਆ? ਐਕਸਰੇ ਕਾਹਤੋਂ ਕਰਾਇਆ ਕਦੇ? ਐਕਸਰੇ ਕਾਹਤੋਂ ਕਰਾਇਆ ਗੋਡਿਆਂ ਦਾ? ਕਰੇ ਹੋਇਆ ਕਸੇ ਵੀ ਹੈ ਨਾ, ਫਿਰ ਇਹ ਹੁਣ ਆਪਾਂ ਨਾ ਅਸੀਂ ਲੜਨਾ ਕਰਾਂਗੇ, ਪਰ ਕਸੇ ਵੀ ਕਿੰਨੇ ਕਸੇ ਆ, ਤੁਹਾਨੂੰ ਇੱਕ ਵਾਰੀ ਦਿਖਾ ਦਾਂ ਫਿਰ ਦੇਖ ਕੇ ਦੱਸੋ। ਉਹਨਾਂ ਨੇ ਤੁਹਾਨੂੰ ਕਿਹਾ ਸੀਗਾ ਵੀ ਆਪਰੇਸ਼ਨ ਕਰਾ, ਗੜੇ ਦੇ ਦੇਖ ਕੇ ਕਿਹਾ ਸੀਗਾ ਆਪਰੇਸ਼ਨ ਕਰਾ, ਠੀਕ ਹੈ, ਦੌੜੋ ਕਹਿੰਦਾ ਭੱਜੋ, ਸਾਡੇ ਹੱਥ ਨੂੰ ਕਰਵਾਉਣਾ ਸਾਡੇ ਲੱਗੇ ਹੋਏ ਕੰਮ ਨਹੀਂ ਤਾਂ ਫਿਰ ਹੈ ਹੀ ਨਹੀਂ ਜਾਓਗੇ ਨਾ ਹੀ ਖਾਓ ਤਾਂ ਗੋਲੀਆਂ ਦਾ ਕੋਈ ਬੜਾ ਫਾਇਦਾ ਹੈ ਨਹੀਂ, ਐਵੇਂ ਟਾਈਮ ਕਰੀ ਨਹੀਂ ਅੱਗੇ। ਤੁਹਾਨੂੰ ਮੈਂ ਨਾ ਦੇਸੀ ਤਰੀਕੇ ਨਾਲ
ਰਾਜੂ ਦਾ ਮੁੰਡਾ ਉਹ ਰਾਜੂ ਦਾ ਮੁੰਡਾ ਉਹ
ਦੇਸੀ ਦਵਾਈ ਖਾਓ, ਥੋੜਾ ਟਾਈਮ ਸੀ,
ਹੈਂ?
ਜੇ ਥੋੜਾ ਟਾਈਮ ਸਿਰ ਨਹੀਂ ਕੰਮ ਹੋਣਾ।
10 ਮਿੰਟ ਰਹਿ ਗਏ।
ਇਲਾਜ ਦਾ ਅਸਲੀ ਤਾਂ ਹੋ ਗਿਆ। ਮੈਂ ਐਕਸਰੇ ਦੇਖ ਕੇ ਕਹਿ ਰਿਹਾ ਤੁਹਾਡੇ ਨਾਲ ਲਾ ਲਓ ਕੋਈ ਨਹੀਂ, ਯਾਤਰਾ ਕਰਦੇ ਦਵਾਈ ਲਓ, ਨਹੀਂ ਤਾਂ ਫਿਰ ਆਈ ਵੀ ਤੁਸੀਂ ਆਓ।
5 ਮਿੰਟ ਲਾ ਲਈਏ, 2 ਮਿੰਟ ਕਿੱਦਾਂ ਕਿਵੇਂ?
ਠੀਕ ਹੈ ਨਾ? ਹੋਰ ਤਾਂ ਨਹੀਂ ਕੋਈ ਤਕਲੀਫ?
ਬਾਅਦ 'ਚ ਇਕੱਠਾ ਕਰਨਾ ਇਕੱਠਾ ਹੀ ਕਰਨਾ ਕਿ 2 ਮਿੰਟ ਲਾ ਲਈਏ?
ਬਲੱਡ ਪ੍ਰੈਸ਼ਰ ਠੀਕ ਆ ਤੁਹਾਡਾ, ਸ਼ੂਗਰ ਤਾਂ ਨਹੀਂ ਹੈਗੀ? ਕੋਈ ਹੋਰ ਤਕਲੀਫ?
ਹਾਂ, ਕਿਰਾ
ਕਰਨਾ ਤਾਂ ਬਾਈਟ ਬਾਈਟ
ਕੋਈ ਗੱਲ ਨਹੀਂ,
ਬਾਈਟ
ਇੱਥੇ ਇੱਥੇ ਬੈਠੇ ਬੋਲਦੇ
ਇਹਨਾਂ ਨੂੰ
ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕਿਹੜੀ ਸੀ ਹੈ।
ਮੈਂ ਤਾਂ ਗਰੁੱਪਾਂ 'ਚ
ਜੇ ਕਰਾਉਣਾ ਹੋ ਤਾਂ ਕਰਾ ਲੈ, ਨਹੀਂ ਤਾਂ ਕਰਾ ਲਓ, ਫਿਰ ਖੈਰ ਨਹੀਂ ਹੁੰਦੀ ਦਵਾਈ ਤੇ ਨਹੀਂ ਠੀਕ ਹੈ।
ਆ ਜਾ ਚਾਚਾ।
ਇੱਕ ਕਿਹਦਾ ਮੁੰਡਾ ਹੈ?
ਐਨ ਜਮਾ ਨਾਲ ਲਾ ਲਓ ਸਰ।
ਲਾਡੂ ਦਾ ਸ਼ਕਲ ਮਿਲਦੀ ਹੈ ਇਹਦੀ ਨਾਲ।
ਚਲੋ ਪਿੱਛੇ ਆ ਜਾਓ।
ਅੱਛਾ, ਨਾਲ ਵੰਡਾ ਪ੍ਰਧਾਨ ਠੀਕ ਹੈ।
ਕੀ ਹਾਲ ਹੈ? ਠੀਕ ਹੈ। ਠੀਕ ਆ ਹੁਣ ਤੇ ਭਰਜਾਈ ਨਾਲ ਜਿਹੜੇ ਕੰਮ ਕਰਦੇ ਸੀ ਕਰਨੀ ਹੈ ਕਰਨੀ ਆਇਓ।
ਹਾਂਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ
ਪਿੱਛੇ ਬੁਲਾ ਦੋ ਇੱਧਰ ਆ ਜਾਓ।
ਤੇ
ਕੋਈ ਨੇੜੇ ਆਣ ਕੇ ਕਰਨੇ ਕਿ ਦੂਰ ਕਰਨੇ?
ਥੋੜਾ ਉੱਚੀ ਬੋਲੋ। ਹਾਂਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਭਾਈ ਵੀਰ ਸਿੰਘ ਜੀ ਗੁਰਦੁਆਰਾ ਪੱਤੋ ਹੀਰਾ ਸਿੰਘ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਲੱਗਿਆ। ਸੋ ਗੱਲਬਾਤ ਕਰਦੇ ਹਾਂ, ਸਾਡੇ ਦਰਮਿਆਨ ਹਲਕਾ ਨਿਹਾਲ ਸਿੰਘ ਵਾਲਾ ਤੋਂ ਭਾਜਪਾ ਇੰਚਾਰਜ ਸਰਦਾਰ ਐਸਪੀ ਮੁਖਤਿਆਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਜਿਹੜਾ ਅੱਜ ਦਾ ਕੈਂਪ ਲਾਇਆ ਗਿਆ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਤੇ ਮੈਂ Fikarmand media ਜਿਹੜਾ ਇਸ ਕੈਂਪ ਦੇ ਵਿੱਚ ਪਹੁੰਚੇ ਤੁਸੀਂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਪਣਾ ਕੀਮਤੀ ਟਾਈਮ ਕੱਢ ਕੇ ਇਸ ਕੈਂਪ ਨੂੰ ਜਿਹੜਾ ਤੁਸੀਂ ਉਹ ਅਟੈਂਡ ਕਰ ਰਹੇ ਜੇ। ਅੱਜ ਪੱਤੋ ਹੀਰਾ ਸਿੰਘ ਵਾਲਾ ਵਿਖੇ ਫਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਹੋਇਆ ਔਰ ਇਹ ਕੈਂਪ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ 75ਵੇਂ ਜਨਮ ਦਿਵਸ 'ਤੇ ਇੱਕ sewa Pakhwara ਵਜੋਂ ਇਹ ਸਾਡਾ ਪੰਦਰਵਾੜਾ ਚੱਲ ਰਿਹਾ। ਇਸ sewa Pakhwara ਦੇ ਵਿੱਚ ਸਭ ਤੋਂ ਪਹਿਲਾਂ ਅਸੀਂ 17 ਤਰੀਕ ਨੂੰ ਸਾਰੇ ਜ਼ਿਲ੍ਹਾ ਮੋਗਾ ਦੇ ਵਿੱਚ ਔਰ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਕੈਂਪ ਲਗਾਏ ਸਨ। ਹਲਕਾ ਨਿਹਾਲ ਸਿੰਘ ਵਾਲਾ ਵਿਖੇ 4 ਕੈਂਪ ਜਿਹੜਾ ਉਹ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਏ ਸਨ, ਜਿਹਦੇ ਵਿੱਚ ਅਜੀਤਵਾਲ ਵਾਲਾ ਵਿਖੇ ਢੁੱਡੀਕੇ ਕਾਲਜ ਦੇ ਵਿੱਚ, ਬਿਲਾਸਪੁਰ ਗੁਰਦੁਆਰਾ ਸਾਹਿਬ ਦੇ ਵਿੱਚ, ਇਸ ਤਰ੍ਹਾਂ ਹੀ ਬਦਨੀ ਇੱਕ ਕੈਂਪ ਲਗਾਇਆ ਸੀ, ਮੈਡੀਕਲ ਕੈਂਪ। ਇਸ ਤਰ੍ਹਾਂ ਨਿਹਾਲ ਸਿੰਘ ਵਾਲਾ ਸਿਟੀ ਦੇ ਵਿੱਚ ਜੈਨ ਮੰਦਿਰ ਦੇ ਵਿੱਚ ਕੈਂਪ ਲਗਾਇਆ ਸੀ ਔਰ ਉਹਦੇ ਵਿੱਚ ਖਾਸ ਕਰਕੇ ਯੂਥ ਦਾ ਬਹੁਤ ਵੱਡਾ ਯੋਗਦਾਨ ਰਿਹਾ, ਬੜਾ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਜਿਹੜਾ ਬਲੱਡ ਡੋਨੇਟ ਕੀਤਾ, ਕਿਉਂਕਿ ਬਲੱਡ ਡੋਨੇਸ਼ਨ ਇੱਕ ਬੜਾ ਵੱਡਾ ਮਹਾਂਦਾਨ ਆ, ਜਿਹਦੇ ਵਿੱਚ ਕੋਈ ਲੋੜਵੰਦ ਗਰੀਬ ਲੋਕ ਜਿਨ੍ਹਾਂ ਨੂੰ ਐਟ ਏ ਟਾਈਮ ਬਲੱਡ ਦੀ ਲੋੜ ਆ, ਜ਼ਿੰਦਗੀ ਦੀ ਲੋੜ ਆ, ਔਰ ਉਹਦੇ ਬਲੱਡ ਉਹਨਾਂ ਦੇ ਕੰਮ ਆਉਂਦਾ ਵਾ। ਸੋ ਇਹ ਬੜਾ ਦਾਨ ਦਾ ਕੰਮ ਅਤੇ ਪੁੰਨ ਦਾ ਕੰਮ ਹੁੰਦਾ। ਪਹਿਲੇ ਲੜੀ ਦੇ ਵਿੱਚ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਏ ਸਨ। ਉਸ ਤੋਂ ਬਾਅਦ ਸਾਰੇ ਜ਼ਿਲ੍ਹੇ ਦੇ ਵਿੱਚ ਅਤੇ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਸਫਾਈ ਅਭਿਆਨ ਚਲਾਇਆ ਸੀਗਾ ਔਰ ਵੱਧ ਚੜ੍ਹ ਕੇ ਸਾਰੇ ਸਾਡੇ ਨਿਹਾਲ ਸਿੰਘ ਵਾਲਾ ਦੇ ਵਿੱਚ 6 ਮੰਡਲ ਪੈਂਦੇ ਹਨ। 6 ਮੰਡਲਾਂ ਦੇ ਵਿੱਚ ਹੀ ਮਤਲਬ ਵੱਧ ਚੜ੍ਹ ਕੇ ਸਾਡੇ ਭਾਜਪਾ ਵਰਕਰ ਸਾਥੀਆਂ ਅਹੁਦੇਦਾਰਾਂ ਨੇ ਬਹੁਤ ਤਨਦੇਹੀ ਨਾਲ ਸਫਾਈ ਅਭਿਆਨ ਕੀਤਾ। ਔਰ ਇਸ ਅਭਿਆਨ ਤੋਂ ਬਾਅਦ ਫਿਰ ਅਸੀਂ ਪੂਰੇ ਪਲਾਂਟਿੰਗ ਦਾ ਕੰਮ ਕੀਤਾ, ਪੌਦੇ ਲਗਾਏ, ਸਾਰੇ ਹਲਕੇ ਦੇ ਵਿੱਚ ਵੱਧ ਤੋਂ ਵੱਧ ਪੌਦੇ ਅਸੀਂ ਲਗਾਏ। ਔਰ ਹੁਣ ਸਾਡਾ ਇਹ ਚੌਥੇ ਜਿਹੜੀ ਇਵੈਂਟ ਆ, ਉਹ ਸਾਡਾ ਮੈਡੀਕਲ ਚੈੱਕਅਪ ਜਿਹੜਾ ਉਹ ਕੈਂਪ ਅਸੀਂ ਅੱਜ ਪੱਤੋ ਹੀਰਾ ਸਿੰਘ ਲਾਇਆ ਵਾ। ਔਰ ਇਹਦੇ ਨਾਲ ਹੀ ਅੱਜ ਬਦਨੀ ਮੰਡਲ ਦੇ ਵਿੱਚ ਵੀ ਪਿੰਡ ਮੱਲੇਆਣਾ ਦੇ ਵਿੱਚ ਵੀ ਉੱਥੇ ਇੱਕ ਡਾਕਟਰ ਦੀ ਟੀਮ ਹੈਗੀ ਆ, ਉਹ ਵੀ ਉੱਥੇ ਇਸ ਤਰ੍ਹਾਂ ਹੀ ਮੈਡੀਕਲ ਚੱਲ ਰਿਹਾ ਵਾ। ਇਸ ਤੋਂ ਬਾਅਦ ਮੈਂ ਸਿੱਧਾ ਹੀ ਮੱਲੇਆਣਾ ਜਾਣਾ ਵਾ। ਉੱਥੇ ਵੀ ਮੈਨੂੰ ਪਤਾ ਲੱਗਾ, ਮੈਂ ਫੋਨ 'ਤੇ ਪਤਾ ਕੀਤਾ, ਉੱਥੇ ਵੀ ਬਹੁਤ ਕਾਫੀ ਲੋਕ ਜਿਹੜਾ ਹਿੱਸਾ ਲੈ ਰਹੇ ਨੇ, ਆਪਦਾ ਇਸ ਕੈਂਪ ਦਾ ਫਾਇਦਾ ਉਠਾ ਰਹੇ ਨੇ। ਅਤੇ ਇੱਥੇ ਵੀ ਤੁਸੀਂ ਪਿੱਛੇ ਦੇਖ ਸਕਦੇ ਹੋ ਡਾਕਟਰ ਦੀ ਟੀਮ ਦੇ ਨਾਲ ਪਿੱਛੇ ਕਾਫੀ ਲੋਕ ਆਏ ਨੇ ਔਰ ਮੈਨੂੰ ਇਹ ਪਤਾ ਲੱਗਾ ਕਿ ਕਾਫੀ ਲੋਕ ਘਰਾਂ ਦੇ ਵਿੱਚੋਂ ਨਿਕਲ ਰਹੇ ਨੇ ਕੈਂਪ ਵਾਸਤੇ, ਇਹਦਾ ਫਾਇਦਾ ਜਿਹੜਾ ਉਠਾ ਰਹੇ ਨੇ। ਸੋ ਇਹ ਸਾਡਾ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਜਿਹੜਾ ਸੇਵਾ Pakhwara ਦਾ ਕੰਮ ਚੱਲਣਾ ਵਾ। ਸੋ ਮੈਂ ਤੁਹਾਨੂੰ ਇਹਦੇ ਨਾਲ ਦੱਸਣਾ ਚਾਹੁੰਦਾ ਕਿ ਸ਼੍ਰੀ ਨਰਿੰਦਰ ਮੋਦੀ ਜੀ ਦੀ ਜਿਹੜੀ ਸੋਚ ਆ, ਉਹ ਲੋਕ ਭਲਾਈ ਸੋਚ ਆ, ਲੋਕਾਂ ਦੀ ਭਲੇ ਵਾਸਤੇ, ਗਰੀਬ ਲੋਕਾਂ ਲਈ, ਮਜ਼ਦੂਰ ਲੋਕਾਂ ਲਈ, ਨੌਜਵਾਨ ਲੋਕਾਂ ਲਈ, ਕਿਸਾਨ ਲੋਕਾਂ ਲਈ, ਇਹ ਸਾਰੀ ਭਲਾਈ ਦੇ ਕੰਮ ਜਿਹੜੇ ਉਹ ਨਰਿੰਦਰ ਮੋਦੀ ਜੀ ਦੇ ਹਿੱਸੇ ਆਏ ਆ। ਔਰ ਇਸੇ ਕਰਕੇ ਹੀ ਦੇਸ਼ ਦੇ ਵਿੱਚ ਜਿਹੜੇ ਵੱਧ ਤੋਂ ਵੱਧ ਸਟੇਟਾਂ ਦੇ ਵਿੱਚ, ਖਾਸ ਕਰਕੇ 21 ਸਟੇਟਾਂ ਦੇ ਵਿੱਚ ਜਿਹੜੀ ਭਾਜਪਾ ਦੀਆਂ ਸਰਕਾਰਾਂ ਜਿਹੜੀਆਂ ਨੇ ਉਹ ਇਸ ਵੇਲੇ ਚੱਲ ਰਹੀਆਂ ਨੇ। ਤੁਸੀਂ ਦੇਖਿਆ ਹੋਣਾ ਲਾਗੇ ਸਾਡੇ ਗੁਆਂਢੀ ਸਟੇਟ ਹਰਿਆਣਾ, ਹਰਿਆਣਾ ਦੇ ਵਿੱਚ ਵੀ ਲਗਾਤਾਰ ਤੀਜੀ ਵਾਰ ਸਰਕਾਰ ਬਣੀ ਆ। ਦਿੱਲੀ ਦੇ ਵਿੱਚ ਦੇਖੋ ਬੜਾ ਸਾਡੇ ਕੇਜਰੀਵਾਲ ਸਾਹਿਬ ਨੂੰ ਬੜਾ ਹੰਕਾਰ ਸੀ ਕਿ ਮੈਨੂੰ ਹਰਾਉਣ ਵਾਸਤੇ ਮੋਦੀ ਨੂੰ ਦੁਬਾਰਾ ਜਨਮ ਲੈਣਾ ਪੈਣਾ। ਸੋ ਪ੍ਰਮਾਤਮਾ ਬਹੁਤ ਬੇਅੰਤ ਆ, ਬਹੁਤ ਨੇੜੇ ਆ। ਜਿਵੇਂ ਕਹਿੰਦੇ ਆ ਕਿ God is everywhere, God is omnipresent. ਸੋ ਉਹ ਪ੍ਰਮਾਤਮਾ ਨੇੜੇ ਆ, ਇੰਨਾ ਨੇੜੇ ਹੋਇਆ ਕਿ ਹੁਣ ਉਹਨਾਂ ਦਾ ਹਾਲ ਹੀ ਬੁਰਾ ਹੋ ਗਿਆ। ਔਰ ਵੱਡੇ ਵੱਡੇ ਜਿਹੜੇ ਥੰਮ ਸਤਿੰਦਰ ਜੈਨ ਵਰਗੇ, ਸਿਸੋਦੀਆ ਵਰਗੇ ਔਰ ਕੇਜਰੀਵਾਲ ਸਾਹਿਬ ਹਾਰ ਕੇ ਹੁਣ ਪੰਜਾਬ ਤੇ ਕਬਜ਼ਾ ਕੀਤਾ ਹੋਇਆ ਵਾ। ਸੋ ਇਹ ਸਾਨੂੰ ਖਦਸ਼ਾ ਵਾ ਕਿ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਜੋ ਇਹਨਾਂ ਨੇ ਹਾਲ ਕਰ ਦਿੱਤਾ, ਪੰਜਾਬ ਬੜਾ ਖੁਸ਼ਹਾਲ ਸਟੇਟ ਵਜੋਂ ਜਾਣਿਆ ਜਾਂਦਾ ਸੀ, ਪਰ ਜੋ ਪੰਜਾਬ ਦੀ ਦੁਰਦਸ਼ਾ ਕਰ ਦਿੱਤੀ ਆ, ਇਹ ਬਹੁਤ ਮਾੜੀ ਕਰ ਦਿੱਤੀ ਆ। ਪੰਜਾਬ ਨੂੰ ਬਹੁਤ ਪਿੱਛੇ ਲੈ ਜਾਣਾ, ਕਿਉਂਕਿ ਪੰਜਾਬ ਪਹਿਲਾਂ ਹੀ ਟੈਰੋਰਿਜ਼ਮ ਦੇ ਦਿਨਾਂ ਵਿੱਚ, ਅੱਤਵਾਦ ਦੇ ਦਿਨਾਂ ਦੇ ਵਿੱਚ ਕਿਵੇਂ ਕਿਸ ਢੰਗ ਨਾਲ ਥੋੜ੍ਹਾ ਬਹੁਤਾ ਉੱਠਿਆ ਸੀਗਾ ਔਰ ਇਹਨਾਂ ਦੀ ਸਰਕਾਰ ਨੇ 5 ਸਾਲ ਬਹੁਤ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ ਵਾ। ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਹੜ੍ਹ ਪੀੜਤਾਂ 'ਤੇ ਵੀ ਥੋੜ੍ਹਾ ਜਿਹਾ ਟੱਚ ਕਰ ਲਵਾਂ ਕਿ ਇਸ ਵੇਲੇ ਜਿਹੜੇ ਬੜੀ ਕੁਦਰਤੀ ਆਫਤ ਆਈ ਆ, ਬਹੁਤ ਸਾਡੇ ਡਿਸਟ੍ਰਿਕਟ 2300 ਤੋਂ ਵੱਧ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਥੱਲੇ ਨੇ। ਲੋਕਾਂ ਦੇ ਘਰ ਜਿਹੜੇ ਆ, ਗਰੀਬ ਲੋਕ ਉਹਨਾਂ ਦੇ ਘਰ ਜਿਹੜੇ ਤਬਾਹ ਹੋ ਗਏ ਨੇ। ਕਿਸਾਨ ਲੋਕਾਂ ਦੇ ਜਿਹੜੇ ਖੇਤਾਂ 'ਚ ਬੈਠੇ ਸੀ ਉਹ, ਔਰ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਜਿਹੜਾ ਇੰਨਾ ਉੱਚਾ ਬਾਰਿਸ਼ਾਂ ਦੇ ਕਰਕੇ ਹੋ ਗਿਆ ਸੀ, ਉਹਦਾ ਵੀ ਬਹੁਤ ਜਿਹੜਾ ਇਸ ਵੇਲੇ ਨੁਕਸਾਨ ਹੋਇਆ। ਕੇਂਦਰ ਦੇ ਵਿੱਚੋਂ, ਸੈਂਟਰ ਦੇ ਵਿੱਚੋਂ ਜਿਹੜੇ ਮੋਦੀ ਸਾਹਿਬ ਆਪਣੇ ਕੈਬਨਿਟ ਦੇ ਸਾਰੇ ਮੰਤਰੀ, ਸੀਨੀਅਰ ਮੰਤਰੀ ਵੀ, ਜੂਨੀਅਰ ਮੰਤਰੀ ਵੀ ਭੇਜ ਰਹੇ ਨੇ ਔਰ ਸਥਿਤੀ ਦਾ ਆਪ ਜਾਇਜ਼ਾ ਲੈ ਰਹੇ ਨੇ। ਇੱਥੋਂ ਤੱਕ ਕਿ ਖੁਦ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਆਪ ਪਹਿਲਾਂ ਹਵਾਈ ਸਰਵੇਖਣ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਜਾ ਕੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਾ ਕੇ ਲੋਕਾਂ ਨੂੰ ਮਿਲੇ ਔਰ ਇਮੀਡੀਏਟਲੀ 1600 ਕਰੋੜ ਰੁਪਏ ਦਾ ਉਹਨਾਂ ਨੇ ਜਿਹੜਾ ਉਹ ਪੈਕੇਜ ਦਿੱਤਾ। ਪੈਕੇਜ ਨਹੀਂ ਆਪਾਂ ਕਹਿ ਸਕਦੇ, ਫੌਰੀ ਤੌਰ 'ਤੇ ਰਾਹਤ ਦਿੱਤੀ। ਔਰ ਇਸ ਤੋਂ ਬਾਅਦ ਉਹਨਾਂ ਨੇ ਈਅਰ ਮਾਰਕ ਕਰ ਦਿੱਤਾ 11 ਤਰ੍ਹਾਂ ਦੀਆਂ ਸਕੀਮਾਂ ਦਾ ਕਿ ਕਿਸ ਢੰਗ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਗਈ ਆ ਉਹਨਾਂ ਨੂੰ ਕਿੰਨੇ ਪੈਸੇ ਦਿੱਤੇ ਜਾਣੇ, ਜਿਨ੍ਹਾਂ ਦੇ ਇੰਜਰਡ ਹੋ ਗਏ ਉਹਨਾਂ ਨੂੰ ਕਿੰਨੇ ਪੈਸੇ ਦਿੱਤੇ ਜਾਣੇ ਆ, ਜਿਨ੍ਹਾਂ ਦੇ ਘਰ ਪੂਰੇ ਢਹਿ ਗਏ ਉਹਨਾਂ ਦੇ, ਇੱਦਾਂ ਕਰਕੇ ਸਾਰੀ ਉਹਨਾਂ ਨੇ ਇੱਕ ਕੈਟਾਗਰੀ ਬਣਾ ਦਿੱਤੀ ਆ।
ਅੱਛਾ ਸਰ, ਜਿਹੜੇ ਕੈਂਪ ਲੱਗ ਰਹੇ ਪੂਰੇ ਪੰਜਾਬ ਭਰ ਦੇ ਵਿੱਚ ਲੱਗ ਰਿਹਾ ਜੀ?
ਇਹ ਪੂਰੇ ਪੰਜਾਬ ਭਰ ਵਿੱਚ ਲੱਗ ਰਹੇ ਨੇ, ਬਲਕਿ ਪੂਰੇ ਦੇਸ਼ ਦੇ ਵਿੱਚ ਲੱਗ ਰਹੇ ਨੇ।
ਅੱਛਾ ਸਰ, ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਨਾ ਜਿਵੇਂ ਕਿ ਮਾਨਯੋਗ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਜਿਹੜੀ ਰਾਹਤ ਦਿੱਤੀ ਹੈ ਤੇ ਜਿਹੜੀਆਂ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ ਉਹਨਾਂ ਵੱਲੋਂ ਸਵਾਗਤ ਕੀਤਾ ਗਿਆ, ਪਰ ਕਿਤੇ ਨਾ ਕਿਤੇ ਪੰਜਾਬ ਨੇ ਤੇ ਸੈਂਟਰ ਸਰਕਾਰ ਨੇ ਜਿਹੜਾ ਮਜ਼ਦੂਰ ਭਾਈਚਾਰਾ ਹੈ, ਉਹਨਾਂ ਦੀਆਂ ਵੀ ਭੇਡਾਂ ਸੀ, ਬੱਕਰੀਆਂ ਸੀ, ਮੱਝਾਂ ਸੀ, ਘਰ ਸੀ, ਸਾਰਾ ਕੁਝ ਬਰਬਾਦ ਹੋ ਗਿਆ। ਕਿਤੇ ਨਾ ਕਿਤੇ ਸੈਂਟਰ ਸਰਕਾਰ ਨੇ ਤੇ ਪੰਜਾਬ ਸਰਕਾਰ ਨੇ ਵੀ ਅੱਖੋਂ ਪਰੋਖੇ ਕੀਤਾ। ਉਹਦੇ ਵਾਸਤੇ ਤੁਹਾਡੀ ਸੈਂਟਰ ਸਰਕਾਰ ਕੀ ਕਰ ਰਹੀ ਹੈ?
ਇਹ ਤੁਹਾਨੂੰ ਬਹੁਤ ਵੱਡਾ ਭਰਮ ਭੁਲੇਖਾ ਵਾ। ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਵੀ ਕੈਟਾਗਰੀ ਵਾਈਜ਼ ਕਰ ਦਿੱਤਾ, ਉਹ ਗਰੀਬਾਂ ਦੇ ਮਕਾਨਾਂ ਨੂੰ ਵੀ ਉਹਨਾਂ ਨੂੰ ਮਿਲਣਾ, ਉਹਨਾਂ ਦੇ ਜਿੱਥੇ ਮੌਤਾਂ ਹੋ ਗਈਆਂ ਗਰੀਬਾਂ ਦੀਆਂ ਉਹਨਾਂ ਨੂੰ ਵੀ ਮਿਲਣਾ, ਔਰ ਜਿੱਥੇ ਉਹਨਾਂ ਦੇ ਘਰ ਪੂਰੇ ਮੁਕੰਮਲ ਢਹਿ ਗਏ ਆ ਉਹਨਾਂ ਨੂੰ ਉਸ ਤਰ੍ਹਾਂ ਕੈਟਾਗਰੀ ਵਾਈਜ਼ ਕਰਤਾ। ਇਸ ਤੱਕ ਪੈਸੇ ਈਅਰ ਮਾਰਕ ਕਰ ਦਿੱਤੇ ਆ।
ਇਹ 1600 ਕਰੋੜ ਪੰਜਾਬ ਸਰਕਾਰ ਦੇ ਥਰੂ ਆਵੇਗਾ ਜਾਂ ਤੁਹਾਡਾ ਸਿੱਧਾ ਆਵੇਗਾ ਜੀ?
ਦੇਖੋ,
ਜਿਹੜੇ ਗਰੀਬਾਂ ਦੇ ਘਰਾਂ ਦੇ ਮਕਾਨ ਡਿੱਗੇ ਆ।
1600 ਕਰੋੜ ਰੁਪਈਆ ਇੱਥੇ ਦਿੱਤਾ ਸੀ ਪੰਜਾਬ ਸਰਕਾਰ ਨੂੰ।
ਹਾਂਜੀ।
ਜਦੋਂ ਪ੍ਰਧਾਨ ਮੰਤਰੀ ਜੀ ਇੱਥੇ ਆਣ ਕੇ ਲੋਕਾਂ ਨਾਲ ਮੁਲਾਕਾਤ ਕੀਤੀ, ਤੇ ਕਿਸਾਨਾਂ ਨੇ ਕਹਿ ਦਿੱਤਾ ਕਿ ਸਾਨੂੰ ਪੰਜਾਬ ਸਰਕਾਰ ਤੇ ਕੋਈ ਇਤਬਾਰ ਨਹੀਂ ਹੈਗਾ ਔਰ ਇਹ ਸਾਨੂੰ ਸਾਡੇ ਸਿੱਧੇ ਖਾਤਿਆਂ ਦੇ ਵਿੱਚ ਪਾਏ ਜਾਣ। ਤੁਹਾਨੂੰ ਯਾਦ ਹੋਣਾ ਕਿ
ਪਹਿਲਾਂ ਵੀ ਪੰਜਾਬ ਸਰਕਾਰ ਸੈਂਟਰ ਦਾ ਪੈਸਾ ਹੜੱਪ ਕਰ ਗਈ ਹੈ।
ਪੰਜਾਬ ਸਰਕਾਰ, ਪੰਜਾਬ ਵੱਲੋਂ ਪੰਜਾਬ ਸਰਕਾਰ।
ਪਹਿਲਾਂ ਸੈਂਟਰ ਦਾ ਜਿਹੜਾ ਆਇਆ ਸੀ ਪੈਸਾ, ਪੰਜਾਬ ਸਰਕਾਰ ਹੜੱਪ ਕਰ ਗਈ ਹੈ, ਕਾਫੀ ਕਰੋੜ ਰੁਪਏ।
12,000 ਕਰੋੜ ਰੁਪਈਆ ਐਸਡੀਆਰਐਫ ਜਿਹੜਾ ਕੁਦਰਤੀ ਆਫਤਾਂ ਦੇ ਫੰਡ ਲਈ, ਉਹ ਆਲਰੇਡੀ ਹਰ ਸਟੇਟ ਕੋਲ ਜਮ੍ਹਾਂ ਹੁੰਦਾ। ਇਸ ਤਰ੍ਹਾਂ ਪੰਜਾਬ ਦੇ ਕੋਲ ਵੀ, ਪੰਜਾਬ ਗਵਰਨਮੈਂਟ ਕੋਲ 12,000 ਕਰੋੜ ਐਸਡੀਆਰਐਫ ਦਾ ਜਿਹੜਾ ਪੈਸਾ ਪਿਆ ਵਾ, ਉਹ ਤਾਂ ਇਹਨਾਂ ਨੇ ਵਰਤਣਾ ਵਾ। ਔਰ ਤੁਸੀਂ ਪੁਰਾਣੀਆਂ ਇਹਨਾਂ ਦੀ ਵੀਡੀਓਜ਼ ਕੱਢ ਕੇ ਦੇਖ ਲਓ ਭਗਵੰਤ ਮਾਨ ਜੀ ਦੀਆਂ, ਉਹ ਕਹਿੰਦੇ ਸੀ ਵੀ ਪਹਿਲੀਆਂ ਸਰਕਾਰਾਂ ਨੂੰ ਵਰਤਣਾ ਨਹੀਂ ਸੀ ਆਉਂਦਾ, ਹੁਣ ਮੈਂ ਵਰਤੂੰਗਾ। ਔਰ ਹਰਪਾਲ ਚੀਮਾ ਜਿਹੜਾ ਵਿੱਤ ਮੰਤਰੀ ਹੈ, ਜਿਹੜਾ ਖਜ਼ਾਨੇ ਦਾ ਮਾਲਕ ਆ, ਉਹਨਾਂ ਜਿਨ੍ਹਾਂ ਕੋਲ ਚਾਰਜ ਆ, ਉਹ ਕਹਿੰਦਾ ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ। ਤੁਸੀਂ ਆਪ ਹੀ ਦੇਖ ਲਓ ਕਿ ਵਿੱਤ ਮੰਤਰੀ ਦੀ ਵੀ ਬੜੀ ਡਿਗਨਿਟੀ ਹੁੰਦੀ ਆ, ਬੜੀ ਅੱਛੀ ਪੋਸਟ ਆ, ਔਰ ਦੂਸਰੇ ਪਾਸੇ ਮੁੱਖ ਮੰਤਰੀ ਸਟੇਟ ਦਾ ਹੈੱਡ ਆ, ਔਰ ਦੋਨਾਂ ਦੇ ਵਿਚਾਰ ਨਹੀਂ ਰਲ ਰਹੇ।
ਉਹ ਕਹਿੰਦਾ ਖਜ਼ਾਨਾ ਭਰਿਆ ਵਾ ਜੀ।
ਜੀ।
ਉਹ ਆਪਣੇ ਮੁੱਖ ਮੰਤਰੀ ਕਹਿੰਦੇ ਖਜ਼ਾਨਾ ਭਰਿਆ ਹੋਇਆ, ਵਿੱਤ ਮੰਤਰੀ ਕਹਿੰਦੇ ਖਾਲੀ ਹੈ।
ਤੁਸੀਂ ਇਹਦਾ ਫਿਰ ਤੁਸੀਂ ਆਪ ਹੀ ਡਿਸਾਈਡ ਕਰ ਲਓ ਵੀ ਇੱਕ ਖਜ਼ਾਨਾ ਮੰਤਰੀ ਕਹਿੰਦਾ ਤੇ ਮੇਰੇ ਕੋਲ ਪੈਸੇ ਨਹੀਂ ਹੈਗੇ, ਖਜ਼ਾਨਾ ਖਾਲੀ ਆ। ਕਿਤੇ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਪੀਪਾ ਕਹਿੰਦੇ ਹੁੰਦੇ ਸੀ, ਮੈਂ ਤਾਂ ਕਹਿੰਦਾ ਹੀ ਨਹੀਂ। ਹੁਣ ਉਹ ਉਸ ਗੱਲ ਤੇ ਤੁਲਿਆ ਵੀ ਮੈਂ ਕਿਵੇਂ ਕਹਾਂ ਵੀ ਪੀਪਾ, ਪਰ 12,000 ਕਰੋੜ ਦਾ ਤਾਂ ਲੋਕ ਹਿਸਾਬ ਮੰਗਦੇ ਆ। 12,000 ਕਰੋੜ ਰੁਪਈਆ ਤੇ ਦੱਸਣ ਵੀ ਕਿੱਥੇ ਵਰਤਿਆ। ਵਰਤੋ ਕਹਿੰਦੇ ਆ, ਉਹ ਹੈ ਹੀ ਕੁਦਰਤੀ ਆਫਤਾਂ ਲਈ ਆ, ਦਿਓ। ਪਰ ਮੈਂ ਤੁਹਾਨੂੰ
ਜਿਵੇਂ ਸੈਂਟਰ ਸਰਕਾਰ ਹੋਰਾਂ ਨੂੰ ਹੱਥ ਕੜੀਆਂ ਲਾ ਰਹੀ ਹੈ, ਤੇ ਕੀ ਭਗਵੰਤ ਮਾਨ ਦੇ ਵੀ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਹਿਸਾਬ ਕਿਤਾਬ ਲੈਣ ਵਾਸਤੇ ਹੱਥ ਕੜੀ ਲੱਗ ਸਕਦੀ?
ਦੇਖੋ, ਕਾਨੂੰਨ ਦੀ ਨਿਗਾਹ ਚਾਹੇ ਕਿੰਨਾ ਵੱਡਾ ਵੀ ਬੰਦਾ ਹੋਵੇ, ਕਾਨੂੰਨ ਦੀ ਨਿਗਾਹ 'ਚ ਕਿੱਡਾ ਵੱਡਾ ਵੀ ਬੰਦਾ ਹੋਵੇ, ਕਾਨੂੰਨ ਨੇ ਆਪਣਾ ਕੰਮ ਕਰਨਾ।
ਜੀ।
ਜਿਹੜਾ ਵੀ ਕੋਈ ਜਿਹਨੇ ਪਬਲਿਕ ਇੰਟਰਸਟ ਦੇ ਲੋਕਾਂ ਦੇ ਖਾਤਰ ਜੋ ਬਣਦਾ ਸੀ, ਉਹਦਾ ਹੱਕ ਬਣਦਾ ਸੀ, ਔਰ ਜੇ ਉਹ ਖਾਧਾ ਵਾ ਤਾਂ ਉਹਦਾ ਹਿਸਾਬ ਦੇਣਾ ਪੈਣਾ। ਉਹ ਐਸ ਕਚਹਿਰੀ ਵਿੱਚ ਵੀ ਲਿਆ ਜਾਣਾ ਔਰ ਪਰਮਾਤਮਾ ਦੀ ਕਚਹਿਰੀ ਵਿੱਚ ਵੀ ਉਹਨੂੰ ਦੇਣਾ ਪੈਣਾ।
ਅੱਛਾ ਸਰ, ਜਿਹੜੇ ਮਕਾਨ ਢਹੇ ਆ, ਜਿਹੜਾ ਆਪਣੀ ਸੈਂਟਰ ਸਰਕਾਰ ਦੀ ਚੱਲ ਰਹੀ ਆਵਾਸ ਯੋਜਨਾ, ਉਹਦੇ ਥਰੂ ਕਿਸਾਨਾਂ ਤੇ ਮਜ਼ਦੂਰਾਂ ਨੂੰ ਕੋਈ ਐਲਾਨ ਹੋ ਸਕਦਾ ਹੈ? ਘਰ ਪਾਏ ਜਾ ਸਕਦੇ ਕਿਸਾਨਾਂ
ਤੁਸੀਂ ਬਹੁਤ ਬੜਾ ਅੱਛਾ ਕੁਐਸਚਨ ਕੀਤਾ। ਪੰਜਾਬ ਦੇ ਵਿੱਚ 39, 39 ਕੈਂਪ ਜਿਹੜੇ ਆ ਉਹ ਪੰਜਾਬ ਵਿੱਚ ਸ਼ੁਰੂ ਕੀਤੇ ਸੀ ਪਹਿਲੀ ਪਹਿਲੀ ਲਾਈਨ 'ਚ।
ਜੀ।
ਉਸ ਤੋਂ ਬਾਅਦ 117 ਹਲਕੇ ਕਵਰ ਕਰਨੇ ਸੀ। 39 ਹਲਕਿਆਂ 'ਚ ਜਿਹੜਾ ਮੇਰਾ ਹਲਕਾ ਨਿਹਾਲ ਸਿੰਘ ਵਾਲਾ ਹਲਕਾ, ਉਹ ਸਿਲੈਕਟ ਸੀਗਾ। ਪਿਓਰ ਜ਼ਿਆਦਾ ਪੇਂਡੂ ਖੇਤਰ ਏਰੀਆ ਹੈਗਾ। ਅਸੀਂ ਉਹ ਪੂਰਾ ਕਵਰ ਕਰ ਲਿਆ ਸੀ। ਅਸੀਂ 45 ਤੱਕ ਕੈਂਪ ਜਿਹੜੇ ਉਹ ਕੈਂਪ ਲਾ ਦਿੱਤੇ ਕੇਂਦਰੀ ਸਕੀਮਾਂ ਦੇ, ਜਿਹਦੇ ਵਿੱਚ ਮੇਨ ਕਿਸਾਨਾਂ ਦੇ ਜਿਹੜੇ 6000 ਰੁਪਈਆ ਮੋਦੀ ਸਾਹਿਬ ਵੱਲੋਂ ਆਉਂਦਾ, ਉਹਨਾਂ ਦੇ ਖਾਤਿਆਂ 'ਚ ਆਉਂਦਾ।
ਉਹ ਕਿਸਾਨਾਂ ਦਾ ਅਸੀਂ ਫੌਰੀ ਤੌਰ ਤੇ ਇਮੀਡੀਏਟਲੀ ਲਾਗੂ ਕਰ ਦਿੱਤੀ। ਔਰ 5 ਲੱਖ ਦਾ ਜਿਹੜਾ ਗਰੀਬ ਲੋਕਾਂ ਦੇ, ਦੇਖੋ ਤੁਸੀਂ ਪਿੱਛੇ ਦੇਖੋ ਕਿੰਨੇ ਲੋਕ ਮਤਲਬ ਬੈਠੇ ਨੇ, ਮੈਡੀਕਲ ਚੈੱਕਅਪ ਕਰਾ ਰਹੇ ਨੇ। ਔਰ ਉਹ ਕੇਂਦਰ ਦੀ ਸਰਕਾਰ ਜਾਂ ਸਟੇਟ ਦੇ ਭਾਜਪਾ ਦੇ ਅਹੁਦੇਦਾਰ ਤੇ ਵਰਕਰ ਉਹ ਕੈਂਪ ਲਾ ਰਹੇ ਨੇ, ਕੇਂਦਰ ਦੀਆਂ ਸਕੀਮਾਂ ਤੋਂ ਜਾਣੂ ਕਰਵਾ ਰਹੇ ਨੇ। ਉਹ ਆਪ ਤਾਂ ਖੁਦ ਕਰ ਨਹੀਂ ਰਹੇ। ਜੇ ਅਸੀਂ ਕਰਵਾ ਰਹੇ ਹਾਂ ਤੇ ਫਿਰ ਰੋਕਦੇ ਕਿਉਂ? ਤੁਹਾਨੂੰ ਯਾਦ ਹੋਣਾ ਤੁਹਾਨੂੰ ਯਾਦ ਹੋਣਾ ਕਿ ਕਿਵੇਂ ਸਾਨੂੰ ਪੁਲਿਸ ਤੰਤਰ ਦੇ ਰਾਹੀਂ ਅਰੈਸਟ ਕੀਤਾ ਸੀਗਾ।
ਤੇ ਕਈ ਥਾਵਾਂ ਤੇ ਵਿਰੋਧ ਵੀ ਹੋਏ ਪੰਜਾਬ ਸਰਕਾਰ ਦੇ। ਜੀ
ਮੋਗਾ ਜ਼ਿਲ੍ਹੇ ਵਿੱਚ ਡਾਕਟਰ ਹਰਜੋਤ ਕਮਲ ਜੀ ਜ਼ਿਲ੍ਹਾ ਪ੍ਰਧਾਨ ਔਰ ਮੈਨੂੰ ਵੀ ਇਹਨਾਂ ਨੇ ਅਰੈਸਟ ਕਰਕੇ ਥਾਣੇ ਬਿਠਾਈ ਰੱਖਿਆ।
ਜੀ।
ਸੋ ਇਸ ਕਰਕੇ ਕਿ ਇਹ ਕੈਂਪ ਕਿਉਂ ਲਾ ਰਹੇ ਆ? ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਲੋਕ ਜਿਹੜੇ ਆ ਭਾਜਪਾ ਵਾਲੇ ਇੰਨੀ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ ਵਿੱਚ ਆ ਰਹੇ ਆ, ਤੇ ਇਹਨਾਂ ਦੀ ਤਾਂ ਗਿਣਤੀ ਵੱਧ ਰਹੀ ਆ। ਸੋ ਹੁਣ ਵੀ ਇਹ ਜਿਹੜਾ ਰੌਲਾ ਪਾ ਰਹੇ ਆ, ਇਹ ਕਾਂਗਰਸੀ ਔਰ ਝਾੜੂ ਵਾਲੇ ਰਲ ਕੇ ਮਿਲ ਕੇ ਇਹ ਭਾਜਪਾ ਦੇ ਖਿਲਾਫ ਹੋਏ ਨੇ। ਪਿਛਲੀ ਵਾਰ ਵੀ ਇੱਦਾਂ ਕੂੜ ਪ੍ਰਚਾਰ ਕੀਤਾ ਸੀਗਾ। ਅਸੀਂ ਇਸ ਕੂੜ ਪ੍ਰਚਾਰ ਦੇ ਵਿੱਚੋਂ ਆਪਣਾ ਨੇਕ ਕੰਮ, ਭਲਾਈ ਦੇ ਕੰਮ ਕਰੀ ਜਾਣੇ ਆ ਔਰ ਨਿੱਗਰ ਕੇ ਵਿੱਚੋਂ ਨਿਖਰ ਕੇ ਸਾਹਮਣੇ ਆਵਾਂਗੇ ਔਰ 27 ਦੀ ਜਿਹੜੀ ਸਰਕਾਰ ਹਰ ਹਾਲਤ 'ਚ ਬਣਾਵਾਂਗੇ।
ਧੰਨਵਾਦ, ਮਿਹਰਬਾਨੀ।